ਸਤਿ ਸ੍ਰੀ ਅਕਾਲ। Jindabad Tv ਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਤੇ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਦੇਸ਼ ਸੇਵਾ ਲਈ ਪਟਵਾਰੀ ਦੀ ਨੌਕਰੀ ਛੱਡ ਕੇ ਪੁਲਿਸ 'ਚ ਭਰਤੀ ਹੋਏ ਹਰਪ੍ਰਕਾਸ਼ ਸਿੰਘ ਚੀਮਾ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਵਫਾਦਾਰ ਮੈਨੇਜਰ ਹੀ ਨਿਕਲਿਆ ਚੋਰ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪੰਜਾਬ 'ਚ ਫੈਲਿਆ ਖਤਰਨਾਕ ਵਾਇਰਸ, ਵੱਡੀ ਗਿਣਤੀ 'ਚ ਲੋਕ ਹੋ ਰਹੇ ਪ੍ਰਭਾਵਿਤ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਤੇਰਾਂ ਸਾਲ ਕੁੜੀ ਰੇਪ ਵਾਲੇ ਮੁੱਦੇ ਤੇ ਮਹਿਰੋਂ ਦੀ ਐਂਟਰੀ, ਹੁਣ ਲੱਗੂ ਸੌਦਾ, ਸਿੰਘ ਲੈਣਗੇ ਬਦਲਾ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਸਾਰੇ ਮੈਨੂੰ ਛੱਡ ਕੇ ਚਲੇ ਗਏ, ਭਾਵੁਕ ਹੋਈ ਧਰਮਿੰਦਰ ਦੀ ਹੈਰੋਇਨ, ਹੀ ਮੈਨ ਨਾਲ ਰਹੀ ਸੀ ਸੁਪਰ ਹਿੱਟ ਜੋੜੀ। ਪੰਜਾਬੀ ਅਦਾਕਾਰ ਸੋਨਮ ਬਾਜਵਾ ਘਿਰੀ ਕਸੂਤੀ, ਲੱਗੇ ਗੰਭੀਰ ਦੋਸ਼, ਐਫ ਆਈ ਆਰ ਦਰਜ ਕਰਨ ਦੀ ਹੋਣ ਲੱਗੀ ਮੰਗ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪੰਜਾਬ ਦੇ ਇਹਨਾਂ ਪਵਿੱਤਰ ਸ਼ਹਿਰਾਂ 'ਚ ਬੱਸ ਰਿਕਸ਼ਾ ਚੱਲਣਗੇ ਫ੍ਰੀ, ਸੀਐਮ ਮਾਨ ਦਾ ਵੱਡਾ ਐਲਾਨ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਬਲਾਕ ਪ੍ਰਧਾਨ ਦੀ ਗ੍ਰਿਫਤਾਰੀ ਤੇ ਭੜਕੇ ਕਿਸਾਨ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪੰਜਾਬ ਸਰਕਾਰ ਦੇ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੀਂ ਸ਼ਹੀਦੀ ਵਰ੍ਹੇਗੰਢ ਨੂੰ ਬਣਾਇਆ ਇਤਿਹਾਸਕ ਤੇ ਯਾਦਗਾਰ। ਪਹਿਲੀ ਵਾਰ ਵਿਸ਼ੇਸ਼ ਵਿਧਾਨ ਸਭਾ ਸੈਸ਼ਨ ਚੰਡੀਗੜ੍ਹ ਤੋਂ ਬਾਹਰ ਪਵਿੱਤਰ ਸ਼ਹਿਰ ਸ੍ਰੀ ਅਨੰਦਪੁਰ ਸਾਹਿਬ ਵਿੱਚ ਹੋਇਆ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਬਠਿੰਡਾ 'ਚ ਅੱਠ ਸਾਲਾ ਬੱਚੀ ਨਾਲ ਨਾਲ ਤਿੰਨ ਦਿਨ ਜਬਰ ਜਨਾਹ, ਗੁਆਂਢ 'ਚ ਰਹਿੰਦੇ ਦੋ ਨਾਬਾਲਗ ਮੁੰਡਿਆਂ ਨੇ ਦਿੱਤਾ ਵਾਰਦਾਤ ਨੂੰ ਅੰਜਾਮ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਭਾਰਤ 'ਚ ਕਦੋਂ ਸਾਫ਼ ਹੋਣਗੇ ਜਵਾਲਾਮੁਖੀ ਸਵਾਹ ਦੇ ਬੱਦਲ, ਕਿਹੜੇ-ਕਿਹੜੇ ਸ਼ਹਿਰ 'ਚ ਹੋਵੇਗਾ ਅਸਰ, ਆਈਐਮਡੀ ਨੇ ਦਿੱਤੀ ਰਿਪੋਰਟ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪਾਕਿਸਤਾਨੀ ਹਮਲੇ ਵਿੱਚ ਦਸ ਮੌਤਾਂ, ਮੁੜ ਤੋਂ ਜੰਗ ਦੀ ਦਹਿਲੀਜ਼ ਤੇ ਕਿਉਂ ਖੜੇ ਅਫਗਾਨਿਸਤਾਨ ਅਤੇ ਪਾਕਿਸਤਾਨ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸੇ ਸਮੇਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।